ਸਤਿ ਸ਼੍ਰੀ ਅਕਾਲ। ਕੱਲ੍ਹ ਸਵੇਰ ਦੀ ਮੇਰੀ ਬੇਟੀ ਜਿੱਦ ਕਰ ਰਹੀ ਸੀ ਕਿ ਡਾਲ ਲੈ ਕੇ ਦਿਓ ਤੇ ਮੈਂ ਬਾਰ-ਬਾਰ ਇਹ ਕਹਿ ਕੇ ਚੁੱਪ ਕਰਵਾ ਦਿੰਦੀ ਸੀ ਕਿ ਪੜ੍ਹਾਈ ਜ਼ਰੂਰੀ ਹੈ, ਡਾਲ ਦਾ ਕੀ ਕਰਨਾ। ਕੁਝ ਟਾਈਮ ਚੁੱਪ ਕਰ ਜਾਣ ਤੋਂ ਬਾਅਦ ਮੇਰੀ ਬੇਟੀ ਕਹਿਣ ਲੱਗੀ, ਮੰਮੀ ਜੀ, ਜਦੋਂ ਤੁਸੀਂ ਨਿੱਕੇ ਸੀ ਤੁਹਾਡੇ ਕੋਲ ਡਾਲ ਹੈਗੀ ਸੀ। ਉਸ ਦੀ ਨਿੱਕੀ ਜਿਹੀ ਗੱਲ ਮੈਨੂੰ 25-26 ਸਾਲ ਪਿੱਛੇ ਲੈ ਗਈ, ਜਦੋਂ ਮੈਂ 6-7 ਸਾਲ ਦੀ ਸੀ। ਮੈਂ ਗਰਮੀ ਦੀਆਂ ਛੁੱਟੀਆਂ ਵਿੱਚ ਆਪਣੀ ਮਾਸੀ ਕੋਲ ਗਈ ਸੀ। ਮਾਸੀ ਦੀ ਕੁੜੀ ਕੋਲ ਬੜੀ ਸੋਹਣੀ ਗੁੱਡੀ ਸੀ ਤੇ ਅਸੀਂ ਰੋਜ਼ ਸਵੇਰੇ ਉੱਠਦਿਆਂ ਸਾਰ ਘਰ ਘਰ ਖੇਡਣਾ, ਕਦੇ ਗੁੱਡੀ ਦਾ ਵਿਆਹ ਕਰਨਾ, ਉਸ ਨੂੰ ਦੁਲਹਨ ਵਾਂਗ ਸਜਾਉਣਾ, ਨਾ ਸਾਨੂੰ ਭੁੱਖ ਲੱਗਦੀ ਨਾ ਗਰਮੀ। ਛੁੱਟੀਆਂ ਖਤਮ ਹੋਣ ਵਾਲੀਆਂ ਸੀ, ਮੰਮੀ ਡੈਡੀ ਮੈਨੂੰ ਲੈਣ ਆ ਗਏ। ਮੇਰੀ ਤਾਂ ਜਿਵੇਂ ਜਾਨ ਹੀ ਨਿਕਲ ਗਈ ਕਿ ਮੈਂ ਗੁੱਡੀ ਨੂੰ ਛੱਡ ਕੇ ਕਿਵੇਂ ਜਾਵਾਂ ਜਾਂ ਗੁੱਡੀ ਨਾਲ ਲੈ ਕੇ ਜਾਣੀ, ਜਿਵੇਂ ਉਸ ਗੁੱਡੀ ਨਾਲ ਜਨਮਾਂ ਦੀ ਸਾਂਝ ਹੋਵੇ। ਮੰਮੀ ਹੋਰੇ ਮਾਸੀ ਮਾਸੜ ਕੋਲ ਬੈਠੇ ਚਾਹ ਪੀ ਰਹੇ ਸੀ ਤੇ ਮੈਂ ਮਾਸੀ ਦੀ ਕੁੜੀ ਕੋਲ। ਬਸ ਮੈਨੂੰ ਇਹ ਸੀ ਕਿ ਮੈਂ ਜਿਵੇਂ ਕਿਵੇਂ ਉਸ ਨੂੰ ਮਨਾ ਲਵਾਂ ਕਿ ਉਹ ਗੁੱਡੀ ਮੈਨੂੰ ਦੇ ਦੇਵੇ, ਪਰ ਕਿੱਥੇ, ਉਸਨੇ ਗੁੱਡੀ ਲੁਕੋ ਲਈ। ਮਾਸੀ ਨੇ ਬਥੇਰਾ ਮਨਾਇਆ ਕਿ ਪੁੱਤ ਕੋਈ ਨਾ, ਤੇਰੀ ਭੈਣ ਐ, ਗੁੱਡੀ ਦੇ ਦੇ ਤੂੰ। ਨਾ ਬਾਈ, ਇੰਨੇ ਨੂੰ ਮੰਮੀ ਮੈਨੂੰ ਘੂਰਨ ਲੱਗੀ ਤੇ ਅੱਖ ਦੀ ਘੂਰੀ ਨਾਲ ਸਮਝਾਤਾ ਕਿ ਚੱਲ ਜੀਪ 'ਚ ਬੈਠ। ਮੈਂ ਰੋਂਦੀ ਰੋਂਦੀ ਬਹਿ ਗਈ। ਬਸ ਘਰੋਂ ਬਾਹਰ ਨਿਕਲਦਿਆਂ ਸਾਰ ਮੰਮੀ ਨੇ ਝਿੜਕਾਂ ਦੀ ਹਨੇਰੀ ਲਿਆ ਦਿੱਤੀ, ਨਾ ਤੈਨੂੰ ਕੁਝ ਮਿਲਦਾ ਨਹੀਂ ਘਰੋਂ, ਕੀ ਸਾਡਾ ਜਲੂਸ ਕੱਢਣਾ ਹੁੰਦਾ। ਮੈਂ ਰੋਂਦੀ ਰੋਂਦੀ ਰਾਹ 'ਚ ਕਦੋਂ ਸੌਂ ਗਈ ਪਤਾ ਨਹੀਂ ਲੱਗਾ। ਕਈ ਦਿਨ ਬੀਤ ਗਏ ਪਰ ਮੇਰਾ ਧਿਆਨ ਉਸ ਗੁੱਡੀ 'ਚ, ਜਿਵੇਂ ਉਹ ਗੁੱਡੀ ਮੇਰੇ ਤੋਂ ਬਿਨਾਂ ਉਦਾਸ ਹੋਊਗੀ, ਬਸ ਏਦਾਂ ਮਹਿਸੂਸ ਹੋਇਆ ਕਰੇ। ਇੱਕ ਦਿਨ ਮੈਂ ਸੁੱਤੀ ਪਈ ਜਦੋਂ ਉੱਠੀ ਤਾਂ ਦੇਖਿਆ ਮੇਰੇ ਨਾਲ ਬੜੀ ਸੋਹਣੀ ਗੁੱਡੀ ਪਈ, ਜਾਮਣੀ ਫਰਾਕ ਵਾਲੀ, ਸੁਨਹਿਰੇ ਤੇ ਘੁੰਗਰਾਲੇ ਵਾਲ, ਕਾਲੀ ਬੈਲੀ। ਇੱਕ ਵਾਰ ਤਾਂ ਸੁਪਨਾ ਜਿਹਾ ਲੱਗਿਆ। ਕੋਲ ਖੜ੍ਹੇ ਮੰਮੀ ਬੋਲੇ, ਸੋਹਣੀ ਐ ਗੁੱਡੀ। ਉਸ ਟਾਈਮ ਮੇਰੀ ਖੁਸ਼ੀ ਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ ਸੀ, ਜਿਵੇਂ ਕੋਈ ਪਰੀਆਂ ਦੇ ਦੇਸ਼ 'ਚੋਂ ਮੇਰੀ ਉਦਾਸੀ ਨੂੰ ਦੂਰ ਕਰਨ ਆਈ ਸੀ ਉਹ ਗੁੱਡੀ। ਜਪਜੀ ਇੱਕਦਮ ਉੱਚੀ ਆਵਾਜ਼ 'ਚ ਬੋਲੀ, ਮੰਮੀ ਮੈਨੂੰ ਡੋਲ ਲੈ ਕੇ ਦਿਓਗੇ? ਤੇ ਅੱਜ ਮੈਂ ਜਪਜੀ ਨੂੰ 25-26 ਸਾਲ ਪਹਿਲਾਂ ਵਾਲੀ ਮੈਂ ਹੀ ਦੇਖ ਰਹੀ ਸੀ। ਮੈਂ ਮੇਰੀ ਕਮਲੀ ਨੂੰ ਘੁੱਟ ਕੇ ਜੱਫੀ ਪਾਈ ਤੇ ਕਿਹਾ, ਹਾਂ, ਮੈਂ ਆਪਦੇ ਪੁੱਤ ਨੂੰ ਬਹੁਤ ਸੋਹਣੀ ਜਾਮਣੀ ਫਰਾਕ ਵਾਲੀ ਡੋਲ ਲੈ ਕੇ ਦੇਣੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।